ਮੇਰੀ ਗੱਲ ਸੁਣੋ ਜੀ, ਡੈਡੀ ਦਾ ਫੋਨ ਆਇਆ ਸੀ, ਉਹ ਐਵੇਂ ਕਹਿੰਦੇ ਸੀ ਵੀ ਜੇ ਲਾਪਰੀ ਦਾ ਸਮਾਨ ਲੈਣਾ ਨਾ ਦਾਜ ਵਾਲਾ ਤਾਂ ਜਿੱਥੋਂ ਮੇਰਾ ਲਿਆਂਦਾ ਸੀ ਕਹਿੰਦੇ ਉੱਥੋਂ ਹੀ ਮੈਂ ਦਵਾ ਦਿੰਦਾ, ਰੇਟ ਰੂਟ ਘੱਟ ਕਰਵਾ ਦੂੰਗਾ।
ਫਿਰ ਤਾਂ ਵਧੀਆ ਹੈ, ਨਾਲੇ ਪੈਸੇ ਬਚ ਜਾਣਗੇ।
ਹੂੰ ਹਾਂ, ਮੈਂ ਵੀ ਕਹਿੰਦੀ ਸੀ ਵੀ ਆਪਾਂ ਨੂੰ ਕਿਸੇ ਚੀਜ਼ ਦਾ ਫਾਇਦਾ ਹੋ ਜਾਊਗਾ, ਨਾਲ ਜਿਹੜੇ ਪੈ- ਪੈਸੇ ਬਚਣਗੇ ਉਹਦੀ ਆਪਾਂ ਇੱਕ ਵੱਧ ਚੀਜ਼ ਲਿਆਵਾਂਗੇ।
ਹਾਂ, ਨਾਲੇ ਬੰਦੇ ਯਕੀਨ ਵਾਲੇ ਐ, ਹਨਾ ਇੰਨਾ ਨਾ।
ਬੰਦੇ ਵੀ ਯਕੀਨ ਵਾਲੇ ਨੇ।
ਜਦੋਂ ਮੇਰਾ ਸਮਾਨ ਲਿਆਉਣਾ ਹੈ ਨਾ, ਆਪਾਂ ਉਦੋਂ ਦੇਖ ਲਾਂਗੇ, ਪਹਿਲਾਂ ਹੁਣ ਦੇਖ ਲਓ। ਉਹ ਬਾਹਰ ਭਾਬੀ ਆਈ ਬੈਠੀ ਐ, ਤੂੰ ਭਾਬੀ ਚਬੂਤਰੇ ਚੜ ਕੇ ਵੀਰੇ ਦੇ ਨਾਲ ਹੀ ਬਹਿ ਜਾਨੀ ਆ। ਮਾੜਾ ਮੋਟਾ ਚਾਹ ਪਾਣੀ ਦਾ ਨਾਂ ਲੈ ਦਿਆ ਕਰਾਏ ਗਏ ਨੂੰ।
ਲਾਪਰੀ ਤੇ ਮੈਂ ਤਾਂ ਹੁਣ ਆ ਕੇ ਬੈਠੀ ਸੀ, ਨਾਲੇ ਮੈਂ ਤਾਂ ਗੱਲ ਕਰਨ ਆਈ ਸੀ ਤੇਰੇ ਬਾਈ ਨਾਲ।
ਅੱਛਾ, ਤੈਨੂੰ ਆਈ ਨਹੀਂ ਪਤਾ ਲੱਗਦਾ ਵੀ ਘਰੇ ਕੌਣ ਆ ਰਿਹਾ ਹੈ?
ਉਹ ਹੈਲੋ, ਮਾੜਾ ਮੋਟਾ ਦੇਖ ਕੇ, ਭਾਬੀ ਐ ਤੇਰੀ, ਕੋਈ ਇੱਜ਼ਤ ਨਾਲ ਬੋਲਿਆ ਕਰਦੇ ਨੇ।
ਪਤਾ ਮੈਨੂੰ ਮੇਰੀ ਭਾਬੀ ਐ, ਇੱਜ਼ਤ ਕਰਾਉਣ ਦੇ ਯੋਗ ਹੋਊਗੀ ਨਾ ਤਾਂ ਮੈਂ ਇੱਜ਼ਤ ਨਾਲ ਬੋਲੂੰਗੀ। ਉਹਨੂੰ ਮੇਰਾ ਤਾਂ ਅੱਧਾ ਘੰਟਾ ਹੋ ਗਿਆ ਆਈ ਨੂੰ ਅਗਲੀ ਨੂੰ। ਕੀ ਗੱਲ ਬਈ, ਉਹਨੇ ਸੌ ਵਾਰ ਪੁੱਛ ਲਿਆ ਪ੍ਰੀਤ ਕਿੱਥੇ ਐ, ਪ੍ਰੀਤ ਕਿੱਥੇ ਐ, ਅੰਦਰ ਵੜ ਕੇ ਬਹਿ ਜੂਗੀ ਲੁੱਕ ਕੇ ਤਾਂ।
ਫੇਰ ਕੀ ਹੋ ਗਿਆ ਜੇ ਇੱਕ ਪਾਣੀ ਦਾ ਗਲਾਸ ਜਾਂ ਚਾਹ ਦਾ ਗਲਾਸ ਤੂੰ ਫੜਾ ਦੇਂਗੀ, ਲਿੱਸੀ ਹੋ ਜਾਏਂਗੀ ਤੂੰ।
ਫੜਾ ਤਾਂ ਪਾਣੀ ਮੈਂ, ਅਗਲੀ ਕਹਿੰਦੀ ਮੈਂ ਉਹਦੇ ਹੱਥੋਂ ਹੀ ਚਾਹ ਪੀਉਂਗੀ। ਸਾਡੇ ਕੋਲ ਤਾਂ ਸਾਰੀ ਉਮਰ ਹੋ ਗਈ ਉਹਨੂੰ ਆਉਂਦੀ ਨੂੰ।
ਚਲੋ ਕੋਈ ਨਾ ਜੀ, ਮੈਂ ਚਾਹ ਬਣਾ ਕੇ ਦੇ ਆਉਂਦੀ ਹਾਂ। ਤੇ ਮੈਂ ਤਾਂ ਐ ਤੁਹਾਡੇ ਤੋਂ ਪੁੱਛਦੀ ਸੀ ਵੀ ਇਹ ਤੁਹਾਨੂੰ ਸਹੀ ਲੱਗਿਆ, ਫਿਰ ਮੈਂ ਮੰਮੀ ਨਾਲ ਗੱਲ ਕਰ ਲੂੰਗੀ।
ਕੋਈ ਨਹੀਂ, ਮੈਂ ਮੰਮੀ ਨਾਲ ਆਪੇ ਕਰ ਲੂੰ ਗੱਲ। ਉਹ ਦੇ ਆ ਉਹਨੂੰ ਚਾਹ ਯਾਰ।
ਮੈਂ ਤਾਂ ਉਹਦੀ ਕਿਹਾ ਸੀ ਵਿਆਹ ਕੇ ਲਿਆਉਣੀ ਆ, ਲੈ ਆਓ, ਮੈਨੂੰ ਤਾਂ ਇਹ ਪਸੰਦ ਨਹੀਂ ਹੈਗੀ।
ਮੇਰੀ ਗੱਲ ਸੁਣ ਲੈ, ਜ਼ਬਾਨ ਸੰਭਾਲ ਕੇ ਬੋਲਿਆ ਕਰਦੇ ਨੇ। Lovepreet, ਇਹ ਕੀ ਤਰੀਕਾ ਹੈ? ਤੈਨੂੰ ਬੋਲਣ ਦਾ ਜਮਾ ਨਹੀਂ ਪਤਾ।
ਵੀਰੇ, ਤੇਰੀ ਤਾਂ ਉਹ ਘਰ ਵਾਲੀ ਹੈ ਨਾ, ਤੂੰ ਤਾਂ ਉਹਦੇ ਮਗਰ ਲੱਗਦਾ। ਹੁਣ ਤੈਨੂੰ ਤਾਂ ਉਹ ਤੋਂ ਬਗੈਰ ਇੱਥੇ ਕੋਈ ਦਿਖਦਾ ਹੀ ਨਹੀਂ ਹੈਗਾ ਵੀ ਪਰਿਵਾਰ ਦਾ ਕੋਈ ਮੈਂਬਰ ਹੈਗਾ ਵੀ ਹੈ ਕਿ ਨਹੀਂ। ਉਹਨੂੰ ਨਾ ਮਾੜੀ ਮੋਟੀ ਅਕਲ ਵੀ ਸਿਖਾ ਦੇ। ਨਾਲੇ ਸਿਰ ਤੇ ਚੁੰਨੀਆਂ ਲੈ ਕੇ ਨਹੀਂ ਬੜਾ ਸਿਆਣਾ ਬਣਦਾ ਹੁੰਦਾ ਬੰਦਾ, ਆਏ ਗਏ ਦੀ ਇੱਜ਼ਤ ਕਰੇਗਾ ਨਾ ਫੇਰ ਸਿਆਣਾ ਬਣਦਾ ਹੁੰਦਾ।
ਓਏ ਆਏ ਗਏ ਦੀ ਇੱਜ਼ਤ, ਫਿਰ ਕੀ ਹੋ ਗਿਆ, ਅੰਦਰ ਬੈਠੀ ਸੀ, ਉਹਨੂੰ ਨਹੀਂ ਪਤਾ ਲੱਗਿਆ ਹੋਣਾ ਵੀ ਭਾਬੀ ਆਈ ਬੈਠੀ ਐ। ਇਹਦੇ 'ਚ ਵੱਡੀ ਗੱਲ ਕੀ ਐ?
ਸਾਨੂੰ ਕਿਵੇਂ ਪਤਾ ਲੱਗ ਗਿਆ? ਮੈਨੂੰ ਕਿਵੇਂ ਪਤਾ ਲੱਗ ਗਿਆ ਅੰਦਰ ਬੈਠੀ ਨੂੰ, ਐਂ ਦੱਸ ਪਹਿਲਾਂ।
ਉਹ ਤੇਰਾ ਤਾਂ ਕੰਮ ਹੀ ਇਹ ਹੈ, ਤੂੰ ਤਾਂ ਸਾਰਾ ਦਿਨ ਸੂਹਾ ਲੈਂਦੀ ਫਿਰਦੀ ਰਹਿਣੀ ਐ।
ਫਿਰ ਵਿਆਹ ਕਰਾਉਣ ਦੀ ਲੋੜ ਹੀ ਕੀ ਸੀ? ਅਸੀਂ ਹੈਗੀਆਂ ਤਾਂ ਹੈਗੀਆਂ ਸੀ ਦੋ ਨੌਕਰਾਣੀਆਂ ਇਸ ਘਰ ਦੀਆਂ, ਆਪੇ ਕੰਮ ਸੰਭੀ ਜਾਂਦੀਆਂ। ਨਾਲੇ ਸਾਨੂੰ ਐ ਹੋ ਜਾਂਦਾ ਵੀ ਭਈ ਕੰਮ ਤਾਂ ਆਪੇ ਕਰਨਾ ਪਊਗਾ, ਇਹਦੇ ਸਹਾਰੇ ਨਾ ਡੇਗਦੀਆਂ ਅਸੀਂ ਕੰਮ।
ਉਹ Lovepreet, ਤੂੰ ਆਪਦੀ ਸੱਸ ਨਾਲ ਵੀ ਇੰਜ ਜ਼ਬਾਨ ਲੜਾਇਆ ਕਰੇਂਗੀ? ਹੁਣ ਤਾਂ ਤੂੰ ਚਬਰ ਚਬਰ ਬੋਲੀ ਜਾਨੀ ਹੈ, ਜਦੋਂ ਤੇਰਾ ਵਿਆਹ ਹੋ ਗਿਆ ਨਾ ਫਿਰ ਦ- ਫਿਰ ਦੇਖੂ ਤੈਨੂੰ, ਆਹ ਮੂੰਹ ਨਹੀਂ ਰਹਿਣਾ ਫਿਰ, ਨਾ ਆਹ ਜ਼ਬਾਨ ਰਹਿਣੀ।
ਕੋਈ ਨਾ, ਜਦੋਂ ਇਹ ਜਨਾਨੀ ਆਪਦੇ ਸਾਰੇ ਪਰਿਵਾਰ ਚ ਆਪਦੀ ਚਲਾ ਸਕਦੀ ਐ, ਮੈਂ ਕਿਹੜਾ ਚਲਾ ਨਹੀਂ ਸਕਦੀ? ਇਹਦੇ ਵਾਂਗੂ ਮੈਂ ਬਹਿ ਜਾ ਕਰੂੰਗੀ, ਜਿਵੇਂ ਇਹਨੂੰ ਨਹੀਂ ਕੋਈ ਕੁਝ ਕਹਿੰਦਾ।
ਯਾਰ ਫਿਰ ਤੂੰ ਕਹੇਂਗੀ ਵੀ ਉਹਦੀ ਸਾਈਡ ਲੈਂਦਾ ਹੈ। ਤੁਸੀਂ ਚੱਲਣ ਦਿੰਦੇ ਹੋ ਉਹਦੀ ਹੈ? ਸਾਰੇ ਸਮਾਨ ਨੂੰ ਤੁਸੀਂ ਉਹਦੇ ਨੂੰ ਜਿੰਦਾ ਲਾ ਰੱਖਿਆ,
ਨਾ ਮੈਂ ਜਿੰਦਾ ਲਾਇਆ, ਮੰਮੀ ਨੇ ਜਿੰਦਾ ਲਾਇਆ, ਮੰਮੀ ਨਾਲ ਲਾ ਜਾ ਕੇ ਟੱਕਰ।
ਵਿੱਚੇ ਮਿਲੀ ਭੁਗਤ ਹੈ ਤੇਰੀ।
ਚੰਗਾ ਬਾਈ, ਮੈਂ ਤਾਂ ਹੈਗੀ ਆ। ਮੈਂ ਤਾਂ ਅੱਜ ਦੁਪਹਿਰੇ ਪੁੱਛ ਕੇ ਹਟੀ ਸੀ ਪਹਿਲਾਂ ਹੀ ਮੰਮੀ ਨੂੰ ਵੀ ਤੂੰ ਜਿੰਦਾ ਕਿਉਂ ਲਾ ਰੱਖਿਆ।
ਹਾਂ।
ਮੰਮੀ ਨੇ ਮੈਨੂੰ ਦੱਸਿਆ ਹੀ ਨਹੀਂ ਹੈਗਾ। ਮੈਂ ਨਾਲੇ ਕਦੇ ਵੀ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ, ਅਗਲੀ ਦਾ ਸਮਾਨ ਹੈ, ਅਗਲੀ ਵਰਤੇ ਨਾ ਵਰਤੇ। ਨਾਲੇ ਵੈਸੇ ਵੀ ਮੈਨੂੰ ਤਾਂ ਉਹਦਾ ਸਮਾਨ ਨਾ ਪਸੰਦ ਹੀ ਹੈ ਨਹੀਂ, ਠੀਕ ਹੈ ਨਾ? ਨਾ ਮੈਂ ਇਹੋ ਜਿਹਾ ਸਮਾਨ ਲੈ ਕੇ ਜਾਵਾਂ। ਇਹ ਜਿਹੋ ਜਿਹਾ ਉਹਦੇ ਪਿਓ ਨੇ ਇਹਨੂੰ ਦਵਾਇਆ, ਉਹੋ ਜਿਹਾ ਮੈਨੂੰ ਦੱਸ ਪਾ ਦੂਗਾ। ਸੜੇ ਜਿਹੇ ਪੁਰਾਣੇ ਜ਼ਮਾਨੇ ਵਾਲਾ ਸਮਾਨ ਹੈ ਉਹਦਾ।
ਯਾਰ ਕਮਾਲ ਦੀ ਗੱਲ ਹੋਈ ਪਈ ਹੈ। ਮੈਂ ਤਾਂ ਟੱਬਰ ਨੂੰ ਜੋੜਨ ਦੀਆਂ ਕੋਸ਼ਿਸ਼ਾਂ ਕਰਦਾ ਵੀ ਜੁੜ ਜੇ, ਪਿਆਰ ਪੈ ਜੇ, ਇਹ ਪੈਰ 'ਤੇ ਪਾਣੀ ਨਹੀਂ ਪੈਣ ਦਿੰਦੀਆਂ ਹੈਗੀਆਂ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਉੱਥੇ ਵਸ ਵੀ ਜਾਊਗੀ ਇਹ ਕੁੜੀ ਜੀ ਕਿ ਨਾ। ਸਾਰਾ ਦਿਨ ਤੇ ਸਾਰੀ ਰਾਤ ਆਹੀ ਟੈਨਸ਼ਨ ਖਾਈ ਜਾਂਦੀ ਰਹਿੰਦੀ ਹੈ।
ਹੋਰ ਸੁਣਾ ਚਾਚੀ, ਕੁੜੀ ਦੀਆਂ ਟੂਮਾਂ ਟਾਮਾਂ ਕਰਵਾ ਲਈਆਂ?
ਹਾਂ, ਉਹ ਤਾਂ ਸਾਰਾ ਇੰਤਜ਼ਾਮ ਕਰ ਰੱਖਿਆ ਮੈਂ।
ਅੱਛਾ।
ਟੂਮ ਟਾਕੀ ਦਾ ਤਾਂ।
ਤੇ ਮੈਂ ਤਾਂ ਐ ਕਹਿੰਦੀ ਸੀ, ਜੇ ਫਰਨੀਚਰ ਦਾ ਸਮਾਨ ਲੈਣਾ ਹੋਇਆ ਤੁਸੀਂ, ਉਹ ਜਿਹੜੀ ਸਰਪੰਚਣੀ ਦੀ ਨੂੰਹ ਹੈਗੀ, ਉਹਦਾ ਸਮਾਨ ਬਲਾ ਹੀ ਸੋਹਣਾ ਗਾ, ਉਹਦਾ ਸਮਾਨ ਦੇਖ ਆਈ ਤੇ ਨਾਲੇ ਨਵੇਂ ਰਿਵਾਜ ਦਾ ਸਮਾਨ ਹੈਗਾ, ਬਲਾ ਹੀ ਸੋਹਣਾ ਸਮਾਨ ਹੈਗਾ।
ਹਾਂ, ਅੱਛਾ। ਓਹੋ, ਸਮਾਨ ਦਾ ਵੀ ਇੰਤਜ਼ਾਮ ਕਰ ਰੱਖਿਆ ਮੈਂ, ਕਿਸੇ ਗੱਲ ਦੀ ਮੈਨੂੰ ਤਾਂ ਫਿਕਰ ਨਹੀਂ ਹੈਗੀ, ਸਾਰਾ ਕੁਝ ਕਰ ਰੱਖਿਆ ਮੈਂ।
ਅੱਛਾ, ਐ ਕਿਵੇਂ ਫਿਕਰ ਨਹੀਂ ਹੈਗੀ?
ਹਾਂ।
ਕਿਤੇ ਪ੍ਰੀਤ ਵਾਲਾ ਸਮਾਨ ਉਹ ਆਪਦੀ ਧੀ ਨੂੰ ਦੇਣ ਦਾ ਇਰਾਦਾ ਤਾਂ ਨਹੀਂ?
ਨਾ ਨਾ, ਮੈਂ ਇੰਨੀ ਵੀ ਨਹੀਂ ਗਿਰੀ ਹੈਗੀ ਵੀ ਨੂੰਹ ਦਾ ਸਮਾਨ ਧੀ ਨੂੰ ਦੇਊਂਗੀ। ਲੈ ਕੁੜੇ, ਸ਼ੌਂਕ ਨਾਲ ਦੇਊਂਗੀ ਮੇਰੀ ਧੀ ਨੂੰ ਸਮਾਨ।
ਅੱਛਾ, ਮੈਂ ਤਾਂ ਮਜ਼ਾਕ ਕਰਦੀ ਸੀ ਚਾਚੀ।
ਨਹੀਂ, ਉਹ ਤਾਂ ਮੈਨੂੰ ਪਤਾ ਹੈ, ਤੂੰ ਮਜ਼ਾਕ ਕਰ।
ਲੈ ਆ ਗਈ ਪ੍ਰੀਤ ਵੀ।
ਹੋਰ ਦੀਦੀ ਕਿਵੇਂ ਹੋ?
ਵਧੀਆ, ਤੂੰ ਸੁਣਾ ਪ੍ਰੀਤਾ?
ਆ ਲਓ ਚਾਹ ਪੀ ਲਓ।
ਲੈ ਮੈਨੂੰ ਤਾਂ ਲੱਗਦਾ ਦਰਾਣੀ ਚਾਹ ਬਣਾਈ ਜਾਂਦੀ ਸੀ, ਮੈਂ ਤਾਂ ਉਹੀ ਕਹੀ ਜਾਂਦੀ ਸੀ ਮੈਂ ਅੰਦਰ ਬੈਠੀ ਹੈਗੀ। ਲੈ
ਉਹ ਮੈਨੂੰ ਲਵਪ੍ਰੀਤ ਨੇ ਦੱਸਤਾ ਸੀ ਵੀ ਦੀਦੀ ਆਏ ਹੋਏ ਆ ਬਾਹਰ, ਫਿਰ ਮੈਂ ਸੋਚਿਆ ਮੈਂ ਕਿਹਾ ਚਾਹ ਬਣਾ ਕੇ ਲੈ ਕੇ ਜਾਊਂਗੀ।
ਅੱਛਾ ਅੱਛਾ ਅੱਛਾ, ਤੇ ਦਰਾਣੀ ਦਾ ਜੀ ਲੱਗ ਗਿਆ?
ਹਾਂਜੀ ਦੀਦੀ ਜੀ, ਤਾਂ ਤੁਹਾਨੂੰ ਪਤਾ ਲਾਉਣਾ ਹੀ ਪਊਗਾ ਜਦੋਂ ਸਾਰੀ ਉਮਰ ਹੁਣ ਇੱਥੇ ਹੀ ਰਹਿਣਾ।
ਹਾਂ ਹਾਂ, ਸਹੀ ਗੱਲ ਆ, ਗੱਲ ਠੀਕ ਹੈਗੀ ਤਾਂ।
ਜਾ ਪੁੱਤ, ਕੰਮ ਕਰ ਲੈ ਜਾ ਕੇ।
ਹਾਂਜੀ ਮੰਮੀ ਜੀ, ਜਾਨੀ ਆ।
ਚਾਹ ਪੀ ਲੈ ਪੁੱਤ, ਠੰਡੀ ਹੋ ਜੂਗੀ।
ਹਾਂ ਚਾਚੀ।
ਮੈਂ ਤੈਨੂੰ ਐਂ ਕਹਿੰਦੀ ਸੀ ਵੀ ਗੇੜਾ ਗੂੜਾ ਮਾਰ ਲਿਆ ਕਰ, ਕੰਮ ਕਰਾ ਦਿਆ ਕਰ, ਵਿਆਹ ਦਾ ਕੰਮ ਹੈ।
ਹਾਂ ਚਾਚੀ। ਨਾ ਕੋਈ ਨਾ ਚਾਚੀ।
ਹੋਰ ਆਪਦਿਆਂ ਦਾ ਕੀ ਸਹਾਰਾ ਹੁੰਦਾਗਾ।
ਹਾਂ ਹਾਂ ਚਾਚੀ। ਚੱਲ ਐਂ ਕਰਦੀ ਚਾਚੀ, ਧਰਨਾ ਦਾ ਕਾਨੂੰ ਆ, ਮੈਂ ਫੜਾਈ ਆਉਣੀ ਹੈਗੀ।
ਨਾ ਪੁੱਤ, ਆਪ ਹੀ ਲੈ ਜੂਗੀ ਪ੍ਰੀਤ, ਧਰ ਦੇ ਧਰ ਦੇ।
ਕਾਨ ਚਾਚੀ ਵਿਚਾਰੀ ਹੁਣ ਤਾਂ ਗਈ ਹੈਗੀ, ਦੁਬਾਰੇ ਫੇਰ ਚੱਕਣ ਆਊਗੀ ਫੇਰ। ਨਾ ਕੋਈ ਕੋਈ ਨਾ ਕੋਈ ਨਾ, ਮੈਂ ਆ ਗਈ ਬਸ।
ਫਿਰ ਕਿੱਡੀ ਕੁ ਗੱਲ ਹੈ। ਓਹੋ, ਧਰ ਦਿੰਦੀ ਤੂੰ ਇੱਥੇ ਹੀ।
ਫੜਾਈ ਆਉਣੀ ਆ ਉਹਨੂੰ, ਵਿਚਾਰੀ ਕਿੱਥੇ ਲੈਣ ਆਊਗੀ ਹੁਣ। ਪ੍ਰੀਤਾ
ਲੈ ਦੀਦੀ, ਮੈਂ ਆਪੇ ਚੱਕ ਲਿਆਉਂਦੀ, ਤੁਸੀਂ ਕਾਹਨੂੰ ਖੇਚਲ ਕਰੀ।
ਨਾ, ਮੈਂ ਤਾਂ ਤੇਰੇ ਨਾਲ ਇੱਕ ਗੱਲ ਕਰਨੀ ਸੀ, ਇਹ ਤਾਂ ਇੱਕ ਬਹਾਨਾ ਸੀਗਾ।
ਗੱਲ ਕਰਨੀ ਹੈ? ਦੱਸੋ।
ਹਾਂ, ਮੈਂ ਤਾਂ ਇਹ ਕਹਿੰਦੀ ਸੀ, ਆ ਤੇਰੀ ਸੱਸ ਤੇ ਤੇਰੀ ਨਣਦ ਬਾਲੀਆਂ ਤੇਜ਼ ਨੇ ਦੋਵੇਂ, ਇਹਨਾਂ ਤੋਂ ਬਚ ਕੇ ਰਹੀਂ।
ਮੈਂ ਤੁਹਾਡੀ ਕੋਈ ਗੱਲ ਸਮਝੀ ਨਹੀਂ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਮਝਾਉਣ ਸਮਝਾਉਣ ਦਾ ਤਾਂ ਦੇਖ ਮੇਰੇ ਕੋਲ ਟਾਈਮ ਨਹੀਂ ਹੈਗਾ ਪ੍ਰੀਤਾ, ਉਹ ਤਾਂ ਮੈਂ ਤੈਨੂੰ ਬਾਅਦ ਚ ਦੱਸੂਗੀ ਕਦੇ। ਹੁਣ ਮੈਂ ਚੱਲਦੀ ਆ, ਤੇਰੀ ਸੱਸ ਨੂੰ ਜੇ ਪਤਾ ਲੱਗ ਗਿਆ ਵੀ ਗੱਲਾਂ ਕਰਨ ਲੱਗ ਰਹੀਆਂ ਨੇ, ਬੋਲੂਗੀ ਫਿਰ, ਪਤਾ ਤਾਂ ਹੈਗਾ ਤੈਨੂੰ। ਮੈਂ ਤੈਨੂੰ ਇਹ ਬਾਅਦ ਚ ਦੱਸੂਗੀ, ਠੀਕ ਹੈ? ਪਰ ਇੰਨੀ ਗੱਲ ਯਾਦ ਰੱਖੀ, ਬਚ ਕੇ ਰਹੀਂ ਦੋਵਾਂ ਜਾਣੀਆਂ ਤੋਂ। ਤੇ ਹੁਣ ਮੈਂ ਚੱਲਦੀ ਆ, ਠੀਕ ਹੈ?
ਠੀਕ ਆ। ਲੈ ਦੀਦੀ ਐਂ ਕਾਹਨੂੰ ਕਹਿੰਦੇ ਸੀ ਵੀ ਇਹਨਾਂ ਤੋਂ ਬਚ ਕੇ ਰਹੀਂ।
ਕਿਹੜੇ ਵੇਲੇ ਦੀਆਂ ਨੌਂਦਰਾਂ ਜਿਹੀਆਂ ਮਾਰੀ ਜਾਨੀ ਹੈਗੀ ਤੂੰ? ਫਟਾਫਟ ਸੰਭਰ ਲਗਾ।
ਮੰਮੀ, ਸੰਭਰੀ ਤਾਂ ਜਾਨੀ ਆ।
ਫਟਾਫਟ ਸੰਬਰ ਨੂੰ ਉਹਨੇ ਵਿਚਾਰੀ ਨੇ ਕਦੋਂ ਕੰਮ ਕੀਤਾ ਹੈ? ਸੁੱਖ ਨਾਲ ਉਹਦੇ ਤਾਂ ਆਪ ਪੇਕਿਆਂ ਨੇ ਨੌਕਰ ਰੱਖੇ ਹੋਏ ਸੀ।
ਚੰਗਾ, ਤੂੰ ਬਾਹਲਾ ਨਾ ਬੋਲ, ਤੂੰ ਵੀ ਕੰਮ ਕਰ ਲੈ। ਝਾੜੂ ਤੂੰ ਮਾਰ ਲੈ, ਇਹ ਪੋਚੇ ਲਾ ਲੂਗੀ।
ਮੈਨੂੰ ਤਾਂ ਬੇਬੇ ਤੇਰਾ ਨੀ ਸਾਬ ਆਉਂਦਾ, ਤੂੰ ਕਿਹੜਾ ਟੈਸ਼ਨ ਫੜ ਲੈਨੀ ਆ? ਕਦੇ ਭਾਬੀ ਵੱਲ ਦੀ ਹੋ ਜਾਂਦੀ ਆ, ਕਦੇ ਮੇਰੇ ਵੱਲ ਦੀ।
ਤੂੰ ਝਾੜੂ ਲਾ ਲੈ ਖੜੀ ਹੋ ਕੇ, ਤੂੰ ਪੋਚਾ ਲਾ ਲੈ ਕੁੜੇ। ਨਾ ਮੇਰੀ ਗੱਲ ਸੁਣ, ਉਰੇ ਤਾਂ ਤੂੰ ਜਵਾਬ ਸਵਾਲ ਕਰੀ ਜਾਨੀ ਆ, ਗਾਹਾਂ ਜਦੋਂ ਸੱਸ ਦੇ ਮੂਹਰੇ ਵਗ ਗਈ ਉਦੋਂ ਲੱਗੂ ਪਤਾ, ਉਹਦੇ ਦੇਊਗੀ ਤੈਨੂੰ।
ਮੇਰੀ ਸੱਸ ਦਾ ਤਾਂ ਮੈਨੂੰ ਪਤਾ ਨਹੀਂ ਮੈਨੂੰ ਟਿਕਣ ਦਊਗੀ ਕਿ ਨਾ ਟਿਕਣ ਦੇਊਗੀ, ਪਰ ਮਾਤਾ ਸ਼੍ਰੀ ਤੂੰ ਮੈਨੂੰ ਟਿਕਣ ਦੇ ਦੇ। ਚੰਗੀ ਭਲੀ ਭਾਬੀ ਝਾੜੂ ਤਾਂ ਲਾਈ ਜਾਂਦੀ ਆ, ਪੋਚਾ ਵੀ ਆਪੇ ਲਾ ਲੂਗੀ।
ਨਾ ਗੱਲ ਸੁਣ, ਚਬੂਤਰੇ ਤੇ ਬਿਠਾ ਕੇ ਤੇਰੀ ਸੇਵਾ ਕਰੀਏ ਹੈਂ? ਜੇ ਤੂੰ ਇੱਥੇ ਕੰਮ ਕਰੇਂਗੀ, ਗਾਹਾਂ ਨਹੀਂ ਔਖੀ ਹੋਵੇਗੀ। ਕੰਮ ਕਰਨੀ ਤੂੰ ਵੀ।
ਚਾਰ ਤਾਂ ਦਿਨ ਰਹਿ ਗਏ ਮੇਰੇ ਇਸ ਘਰ 'ਚ, ਮੈਥੋਂ ਨਹੀਂ ਕੰਮ ਗੁੰਮ ਹੁੰਦਾ ਆਪਦਾ।
ਹੁੰਦਾ ਕਿਉਂ ਨਹੀਂ? ਝਾੜੂ ਮਾਰ, ਇਹ ਪੋਚਾ ਲਾਊਗੀ।
ਲਿਆ ਫੜਾ ਭਾਬੀ ਝਾੜੂ ਦਾ।
ਟੇਢੀ ਟੇਢੀ ਚ ਕੀ ਝਾਕਦੀ ਐ? ਝਾੜੂ ਲਾ ਲੈ ਚੁੱਪ ਕਰਕੇ।
ਉਹ ਕੀ ਹੋ ਗਿਆ ਸਵੇਰੇ ਸਵੇਰੇ?
ਵੇ ਹੋਣਾ ਕੀ ਸੀ, ਮੈਂ ਆਖਿਆ ਸੀ ਵੀ ਰਲ ਮਿਲ ਕੇ ਕੰਮ ਕਰ ਲਓ।
ਕੀ ਹੋਣਾ ਸੀ ਵੀਰੇ, ਚਾਰ ਤਾਂ ਦਿਨ ਰਹਿ ਗਏ ਮੇਰੇ ਵਿਆਹ 'ਚ, ਮੈਥੋਂ ਸਾਰਾ ਕੰਮ ਕਰਵਾਉਂਦੇ ਨੇ। ਵੀ ਦੱਸ ਉੱਥੇ ਵੀ ਮੈਂ ਕੰਮ ਕਰਨਾ, ਇੱਥੇ ਵੀ ਮੈਂ ਕੰਮ ਕਰਾਂ।
ਉਹ ਚੱਲ ਕੋਈ ਨਹੀਂ ਫਿਰ, ਕਿਉਂ ਸਵੇਰੇ ਸਵੇਰੇ ਕਲੇਸ਼ ਪਾਇਆ? ਨਾਲੇ ਮੰਮੀ, ਤੂੰ ਕੁਛ ਸੋਚਿਆ ਇਹਨੂੰ ਕੀ ਕੁਛ ਦੇ ਕੇ ਕੱਢਣਾ ਘਰੋਂ ਫਿਰ?
ਆਹ ਦੇਖ ਲੈ ਮੰਮੀ ਹੁਣ ਮੈਨੂੰ ਕਿਵੇਂ ਬੋਲਦਾ, ਫਿਰ ਮੈਨੂੰ ਬਾਅਦ ਚ ਕਹਿੰਦਾ ਤੂੰ ਲੜਦੀ ਆ ਮੇਰੇ ਨਾਲ।
ਕਾਹਨੂੰ, ਇਹ ਤਾਂ ਚੌੜ ਕਰਦਾਗਾ।
ਚੌੜ ਕਰਦਾ ਜਿਹੀ ਜੀ ਤੂੰ ਚੌੜ ਕਰਦੀ ਹੋ ਹਜੇ ਇਹ ਕਰ ਲੂਗਾ।
ਉਹ ਚੱਲ ਫਿਰ ਮੱਚੀ ਕਿਉਂ ਬੈਠੀ ਐ?
ਚੱਲ ਕੰਮ ਕਰ ਲੈ, ਕੋਈ ਨਹੀਂ।
ਮੱਚੀ ਤਾਂ ਤੁਸੀਂ ਸਾਰੇ ਟੱਬਰ ਮੇਰੇ ਤੇ ਬੈਠੇ ਹੋ, ਇਹਨੂੰ ਕਾਹਦੇ ਵਾਸਤੇ ਲਿਆਂਦਾ? ਇਹ ਤੋਂ ਕੰਮ ਕਰਵਾਓ ਆਪਦਾ, ਮੈਂ ਆਪਦੇ ਸਹੁਰੇ ਜਾ ਕੇ ਵੀ ਕੰਮ ਕਰਨੇ ਨੇ।
ਉਹ ਯਾਰ ਕਰ ਲਾਂਗੇ ਕੰਮ, ਉਹੀ ਨਹੀਂ ਬੋਲਿਆ ਕਰਦੇ ਜ਼ਿਆਦੇ। ਕੋਈ ਨਾ, ਮੈਂ ਕਰਾ ਦੂੰ ਆਪੀ ਕੰਮ।
ਹੂੰ, ਤੂੰ ਤਾਂ ਕਰਾਉਣੀ ਸੀ, ਤੂੰ ਹੀ ਫੜ ਲੈ ਸਾਂਭ ਲੈ ਸਾਰਾ ਕੰਮ।
ਤੂੰ ਫਿਰ ਕਿਸੇ ਪਾਸੇ ਮਾਣ ਵੀ ਐ? ਮਾਂ, ਤੂੰ ਐ ਦੱਸ, ਤੂੰ ਕੁ- ਸੋਚਿਆ ਕੁਛ ਵੀ ਇਹਦੇ ਸਮਾਨ ਬਾਰੇ?
ਕਰ।
ਉਹ ਪ੍ਰੀਤ ਦੇ ਡੈਡੀ ਹੋਰੀ ਕਹਿੰਦੇ ਸੀ ਵੀ ਆਪਾਂ ਉੱਥੋਂ ਲੈ ਲਾਂਗੇ ਸਮਾਨ ਜਿੱਥੋਂ ਪ੍ਰੀਤ ਦਾ ਲਿਆ ਸੀ।
ਪ੍ਰੀਤ ਦਾ ਡੇਢ ਕਹਿੰਦਾ ਵੀ ਉੱਥੋਂ ਲੈ ਲਗਾ ਸਮਾਨ। ਲੈ ਹਾਂ, ਗੱਲ ਸੁਣੋ, ਮੈਂ ਨਹੀਂ ਕਿਸੇ ਦਾ ਅਹਿਸਾਨ ਮੰਨਦੀ, ਅਸੀਂ ਆਪਦੇ ਪੈਸੇ ਲਾਉਣੇ, ਆਪ ਖਰੀਦਣਾ।
ਪੁਰਾਣੇ ਜ਼ਮਾਨੇ ਦਾ ਸਮਾਨ।
ਕੀ ਗੱਲ ਬਈ?
ਨਾਲੇ ਬੇਬੇ ਕੀ ਫਾਇਦਾ ਐਵੇਂ ਬਾਅਦ ਚ ਸੁਣਾਉਂਦੇ ਫਿਰਨਗੇ ਵੀ ਅਸੀਂ ਨੇ ਦੱਸ ਪਈ ਤੀ ਸਮਾਨ ਲੈਣ ਵੇਲੇ, ਅਸੀਂ ਨੇ ਪੈਸੇ ਘੱਟ ਕਰਾਏ ਤੀ, ਅਸੀਂ ਨੇ ਇੱਧਰ ਉੱਧਰ ਕਰਵਾਤਾ, ਐਂ ਕਰਤਾ। ਬਾਅਦ ਚੋਂ ਗੱਲਾਂ ਸੁਣਨੀਆਂ ਬਹੁਤ ਔਖੀਆਂ ਹੋ ਜਾਂਦੀਆਂ ਨੇ।
ਨਾ ਨਾ ਪੁੱਤ, ਆਪਾਂ ਤਾਂ ਆਪਾਂ ਤਾਂ ਆਪ ਖਰੀਦਾਂਗੇ ਆਪਣਾ ਸਮਾਨ।
ਹਾਂ, ਰਿਸ਼ਤੇਦਾਰੀ ਦਾ ਕੰਮ ਹੈ। ਆਹੋ।
ਓ ਯਾਰ, ਤੁਹਾਡੀ ਅਕਲ ਤੇ ਪੜਦਾ ਪੈ ਰਿਹਾ। ਉਹਨਾਂ ਨੇ ਕੁਛ ਖਾਣੀ ਖੱਟਣੀ ਹੈ ਵਿੱਚੋਂ? ਉਹ ਤਾਂ ਐ ਕਹਿੰਦੇ ਸੀ ਵੀ ਚੱਲ ਚਾਰ ਰੁਪਏ ਸਸਤਾ ਮਿਲ ਜੂ ਸਮਾਨ, ਵੀ ਕੋਈ ਹੋਰ ਚੀਜ਼ ਬਣ ਜੂ ਨਾਲ ਲੱਗਦੀ।
ਜਿਹੇ ਜਿਹਾ ਆਪ ਲੈ ਕੇ ਦਿੱਤਾ ਨਾ ਸਮਾਨ, ਉਹੋ ਜਿਹਾ ਸਮਾਨ ਮੈਂ ਨਹੀਂ ਲੈਂਦੀ।
ਕਿਉਂ, ਕੀ ਘਾਟ ਹੈ ਪ੍ਰੀਤ ਦੇ ਸਮਾਨ 'ਚ?
ਹਾਂ,
ਸਾਨੂੰ ਕੀ ਪਤਾ, ਅਸੀਂ ਕਿਹੜਾ ਖੋਲ ਕੇ ਦੇਖਿਆ ਕਦੇ।
ਨਾ ਤੂੰ ਕੀ ਨਹੀਂ ਲਵਪ੍ਰੀਤ ਖੋਲ ਕੇ ਦੇਖਿਆ? ਖੋਲ ਕੇ ਤਾਂ ਹਾਲੇ ਤੱਕ ਪ੍ਰੀਤ ਨੇ ਨਹੀਂ ਦੇਖਿਆ ਜਿਹਦਾ ਸਮਾਨ ਹੈ। ਚਾਬੀ ਤਾਂ ਮੰਮੀ ਕੋਲੇ ਰਹਿੰਦੀ ਹੈ ਸਾਰਾ ਦਿਨ।
ਚਲੋ ਛੱਡੋ ਜੀ, ਐਵੇਂ ਕਾਹਨੂੰ ਲੜਾਈ ਪਾਈ ਆ? ਮੇਰੇ ਡੈਡੀ ਤਾਂ ਤਾਂ ਕਹਿੰਦੇ ਸੀ ਮੰਮੀ ਵੀ ਚਲੋ ਦੋ ਰੁਪਈਆਂ ਦਾ ਫਾਇਦਾ ਹੋ ਜਾਊਗਾ ਆਪਣਾ।
ਸਾਨੂੰ ਨਹੀਂ ਲੋੜ ਤੇਰੇ ਪਿਓ ਦੀ ਮਦਦ ਦੀ, ਵਿੱਚੋਂ ਚਾਰ ਪੈਸੇ ਖਾਣੇ ਹੋਣਗੇ ਤਾਂ ਕਹਿੰਦਾ ਸਮਾਨ ਦਾ। ਨਹੀਂ ਉਹਨੂੰ ਕੋਈ ਲੋੜ ਸੀ ਕਹਿਣ ਦੀ?
ਉਹ ਮਾਂ, ਕਿਉਂ ਇਹੋ ਜਿਹੀਆਂ ਗੱਲਾਂ ਕਰਦੀ ਹੁੰਨੀ ਐ? ਤੂੰ ਕਰ ਲੈ ਆਪਦੇ ਮਨ ਦੀ, ਤੈਂ ਕਿਹੜਾ ਕਿਸੇ ਕੰਜਰ ਦੀ ਸੁਣਨੀ ਆਪਦੀ ਧੀ ਤੋਂ ਬਿਨਾਂ।
ਧੀ ਦੀ ਵੀ ਸੁਣੂਗੀ, ਇਹਦੀ ਸੁਣਨੀ ਨਹੀਂ। ਜੰਮੀ ਐਡੀ ਪਾਲੀ ਪੋਸੀ ਐ, ਗੱਲ ਸੁਣਨੀ। ਕੰਮ ਤੇਰੀ ਮਾਂ ਕਰੂਗੀ ਆ ਕੇ, ਫਟਾਫਟ ਕੰਮ ਨਿਬੇੜ ਲੈ, ਜਾ ਤੂੰ ਵੀ ਕੰਮ ਕਰ ਲੈ ਕੋਈ।
ਮੰਮੀ, ਮੇਰੇ ਮਾਂ ਦਾ ਕੀ ਕਸੂਰ ਹੈ? ਨਾਲੇ ਉਹ ਤਾਂ ਵਿਚਾਰੀ ਮਰੀ ਹੋਈ ਆ, ਉਹਨੂੰ ਤਾਂ ਬਖਸ਼ ਦੋ।
ਹੂੰ
ਚੱਲ ਪ੍ਰੀਤ, ਤੂੰ ਯਾਰ ਰਾਜੇ ਉਧਰ ਜਾ ਕੇ ਕੰਮ ਕਰ ਲੈ ਕੋਈ। ਮਾਂ, ਮਾੜਾ ਜਿਹਾ ਨਾ ਬੋਲਣ ਲੱਗੇ ਦੇਖ ਲਿਆ ਕਰ ਵੀ ਤੂੰ ਕੀ ਬੋਲਦੀ ਐ।
ਤੂੰ ਹੁਣ ਜ਼ਿਆਦੇ ਨਹੀਂ ਮੇਰ ਕਰਨ ਲੱਗ ਗਿਆ।
ਉਹ ਮੇਰ ਕਰਨ ਦੀ ਗੱਲ ਨਹੀਂ ਹੈਗੀ, ਉਹਦੇ ਮਾਂ ਨਹੀਂ ਹੈਗੀ।
ਹਾਂ,
ਤੁਸੀਂ ਮਾੜੀ ਮਾੜੀ ਗੱਲ ਤੇ ਉਹਨੂੰ ਟੌਂਟ ਮਾਰਦੇ ਹੋ, ਮਾੜੀ ਮਾੜੀ ਗੱਲ ਤੇ ਸੁਣਾਉਂਦੇ ਹੋ। ਐਂ ਨਹੀਂ ਘਰ ਵੱਸਦੇ ਹੁੰਦੇ ਮਾਂ।
ਤੈਨੂੰ ਪਤਾ ਨਹੀਂ ਹੈਗਾ ਵਿੱਚੋਂ ਇਹਦੀ ਗੁੰਝਲ ਦਾ। ਤੂੰ ਇਹਨੇ ਨਰਮ ਸੋਚਦਾ, ਕਦੇ ਤੂੰ ਕੁੜੀ ਨੂੰ ਬੋਲਣ ਲੱਗ ਜਾਂਦਾ, ਕਦੇ ਮੈਨੂੰ ਬੋਲਣ ਲੱਗ ਜਾਂਦਾ।
ਵਿੱਚੋਂ ਇਹਦੀ ਨਾ ਤਾਂ ਤੂੰ ਘੱਟ ਹੈ ਤੇ ਨਾ ਤੇਰੀ ਕੁੜੀ ਘੱਟ ਹੈ, ਇਹ ਮੈਨੂੰ ਪਤਾ ਹੈ, ਮੈਂ ਕੋਈ ਨਿਆਣਾ ਨਹੀਂ ਹੈਗਾ।
ਲੈ ਮੈਨੂੰ ਹੀ ਫਰੀ ਚ।
ਵੇ ਤਾਂ ਚਾਰ ਦਿਨਾਂ ਦੀ ਪ੍ਰਾਹੁਣੀ ਆ, ਫਿਰ ਹੋ ਜਾ ਚੌੜੇ।
ਚੱਲ ਮੈਂ ਝਾੜੂ ਲਾ ਦਿੰਨੀ ਆ ਮੰਮੀ, ਉਹ ਨਾਲੇ ਕਮਰੇ ਦੀ ਚਾਬੀ ਦੇ ਦੇ ਮੈਨੂੰ, ਮੈਂ ਉਹਦੀ ਸਫਾਈ ਕਰਦਾ ਇੰਨੇ ਦਿਨ ਹੋ ਗਏ।
ਗੱਲ ਸੁਣ ਮੇਰੀ, ਆ ਸਫਾਈ ਕਰ ਦੇ ਤੂੰ ਉਸ ਕਮਰੇ ਤਾਂ ਮੈਂ ਆਪੇ ਕਰ ਦੂੰ ਸਫਾਈ, ਉਹਦੀ ਕੋਈ ਲੋੜ ਨਹੀਂ ਸਫਾਈ ਕਰਨ ਦੀ।
ਨਾ ਜੇ ਮੈਂ ਮੰਮੀ ਉਹ ਕਮਰੇ ਦੀ ਸਫਾਈ ਕਰ ਦੂੰਗੀ ਤਾਂ ਕੀ ਹੋ ਜਾਊਗਾ?
ਤੈਨੂੰ ਕਹਿਤਾ ਨਾ ਵੀ ਉਹ ਕਮਰਾ ਤਾਂ ਖੋਲਣਾ ਹੀ ਨਹੀਂਗਾ, ਮੈਂ ਆਪੇ ਖੋਲੂੰਗੀ।
ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ, ਤੂੰ ਇਹੋ ਜਿਹਾ ਕਿਹੜਾ ਖਜ਼ਾਨਾ ਦੱਬ ਰੱਖਿਆ ਉਸ ਕਮਰੇ ਦੇ ਵਿੱਚ? ਜਦੋਂ ਦੀ ਭਾਬੀ ਆਈ ਹੈ ਉਹਦਾ ਤਾਲਾ ਹੀ ਨਹੀਂ ਖੋਲਿਆ ਹੈਗਾ।
ਹਾਂ ਹਾਂ, ਉਹ ਚ ਖਜ਼ਾਨੇ ਦੱਬ ਰੱਖਿਆਗਾ, ਬਸ ਤੈਨੂੰ ਕਹਿਤਾ ਨਾ।
ਖਜ਼ਾਨਾ ਦੱਬ ਰੱਖਿਆ, ਇਹੋ ਜਿਹਾ ਕਿਹੜਾ ਖਜ਼ਾਨਾ ਫਿਰ ਮੈਨੂੰ ਵੀ ਦੱਸ ਦੇ।
ਕੋਈ ਨਹੀਂ, ਟਾਈਮ ਆਉਣ ਤੇ ਦੱਸੂੰਗੀ ਵੀ ਉਹ ਚ ਕੀ ਦੱਬਿਆਗਾ।
ਚੰਗਾ, ਲਕੋ ਲੈ ਜਿਹੜਾ ਕੁਛ ਲਕੋਣਾ ਤੂੰ।
ਤੁਹਾਨੂੰ ਕੀ ਪਤਾਗਾ, ਇਹ ਤਾਂ ਉਦੋਂ ਹੀ ਪਤਾ ਲੱਗੂ ਮੌਕੇ ਤੇ ਜਦੋਂ ਕੰਮ ਹੋ ਗਿਆ।
ਓਹੋ ਸੱਚ, ਮੰਮੀ ਨੇ ਮੇਰੇ ਤੋਂ ਸੈੱਟ ਲਿਆ ਸੀਗਾ, ਮੈਂ ਤਾਂ ਮੁੜ ਕੇ ਮੰਮੀ ਨੂੰ ਪੁੱਛਿਆ ਹੀ ਨਹੀਂ। ਕਿਤੇ ਮੰਮੀ ਉਹੀ ਨਾ ਉਰਾਂ ਪਰਾਂ ਰੱਖ ਦੇ। ਉਰੇ ਵਿਆਹ ਵਾਲਾ ਘਰ ਹੈ, ਸੌ ਆਉਂਦਾ ਜਾਂਦਾ ਹੈਗਾ। ਨਾਲੇ ਮੇਰੀ ਮੰਮੀ ਦੀ ਨਿਸ਼ਾਨੀ ਹੈ ਉਹ। ਇੱਕ ਵਾਰੀ ਮੰਮੀ ਨੂੰ ਮੈਂ ਪੁੱਛ ਲੈਣੀ ਆ, ਕਿਤੇ ਉਰਾਂ ਪਰਾਂ ਵੀ ਨਾ ਹੋ ਜੇ।
ਹੋਰ ਭਾਈ ਸਾਹਿਬ, ਵਿਆਹ ਦੀਆਂ ਤਿਆਰੀਆਂ ਚੱਲੀਆਂ ਵਧੀਆ ਨੇ ਆਪਣੀਆਂ?
ਹਾਂ, ਕਰੀ ਜਾਂਦੀ ਆ ਹੌਲੀ ਹੌਲੀ। ਉਰੇ ਆ, ਨਾ ਦੇਖ ਕੇ ਮੁੜ ਗਈ।
ਉਹ ਮੰਮੀ, ਤੁਸੀਂ ਗੱਲ ਕਰੀ ਜਾਂਦੇ ਸੀ ਨਾ, ਮੈਂ ਤੁਹਾਡੇ ਨਾਲ ਗੱਲ ਕਰਨ ਆਈ ਸੀ, ਮੈਂ ਕਿਹਾ ਚੱਲ ਬਾਅਦ ਚ ਕਰਦੀ ਆ ਫਿਰ।
ਅੱਛਾ, ਫਿਰ ਤੈਨੂੰ ਐ ਨਹੀਂ ਪਤਾ ਵੀ ਕੋਈ ਆਇਆ ਬੈਠਾ, ਉਹਦੇ ਵਾਸਤੇ ਪਾਣੀ ਲਿਆਉਣਾ ਜਾਂ ਚਾਹ ਪੁੱਛਣੀ ਆ?
ਹਾਂਜੀ ਮੰਮੀ, ਲਿਆਉਣੀ ਆ।
ਲਿਆਉਣੀ ਹੈਗੀ। ਆ ਦੇਖ ਲਿਆ, ਇਹੋ ਜਿਹੀ ਅਕਲ ਹੈਗੀ। ਸਾਨੂੰ ਤਾਂ ਇਹੋ ਜਿਹਾ ਰਿਸ਼ਤਾ ਕਰਾਇਆ, ਇਹੋ ਜਿਹਾ ਚੰਦਰਾ ਵਿਚੋਲਾ ਮਿਲਿਆ, ਪੁੱਛ ਨਾ ਬਾਈ।
ਚਲੋ ਫਿਰ ਤੁਸੀਂ ਸਿੱਖਿਆ ਲਓ ਨਾ।
ਕਿਤੇ ਕੁੜੀ ਦੇ ਤਾਂ ਨਹੀਂ ਇਹੋ ਜਿਹੇ ਹੈਗੇ?
ਉਹ ਨਹੀਂ ਨਹੀਂ, ਉਹ ਤਾਂ ਬਹੁਤ ਵਧੀਆ ਬੰਦੇ ਨੇ, ਕੋਈ ਉੱਥੇ ਦੁੱਖ ਤਕਲੀਫ ਨਹੀਂ, ਸਾਰਾ ਖਾਨਦਾਨ ਵਧੀਆ ਹੈਗਾ।
ਕਿਤੇ ਸਾਡੇ ਤਾਂ ਕਰਮ ਹੀ ਫੁੱਟ ਜਾਣ।
ਉਹ ਮੈਂ ਕਿਹਾ ਤੁਹਾਨੂੰ ਮੇਰੇ ਤੇ ਤਸੱਲੀ ਨਹੀਂ, ਮੈਂ ਮਾੜੀ ਜਗ੍ਹਾ ਖੜਾਉਂਦਾ ਤੁਹਾਨੂੰ?
ਨਹੀਂ, ਉਹ ਤਾਂ ਠੀਕ ਹੈ। ਹੋਰ ਦੱਸ ਬਾਈ, ਫਿਰ ਕਿਵੇਂ ਗੇੜਾ ਮਾਰਿਆ?
ਉਹ ਬਸ ਠੀਕ ਠਾਕ ਹੈ। ਮੈਂ ਤਾਂ ਇਹੀ ਕਹਿਣ ਆਇਆ ਸੀਗਾ ਵੀ ਨਾ ਮੁੰਡੇ ਵਾਲਿਆਂ ਨੇ ਕਮਰਾ ਤਿਆਰ ਕਰਾਉਣਾ ਹੈ।
ਹਾਂ। ਅੱਛਾ।
ਹਾਂ, ਆਪਦੇ ਨੂੰਹ ਪੁੱਤ ਦਾ।
ਠੀਕ ਹੈ।
ਅਤੇ ਉਹ ਐਂ ਕਹਿੰਦੇ ਸੀ ਵੀ ਹੁਣ ਪੁੱਛ ਕੇ ਆਓ ਮਾੜਾ ਜਿਹਾ ਜਾ ਕੇ ਵੀ ਤੁਸੀਂ ਫਰਨੀਚਰ ਸਾਰਾ ਲੈ ਕੇ ਦਿਓਗੇ ਜਾਂ ਉਹ ਨਗਦ ਪੈਸੇ ਦਿਓਗੇ ਉਹਨਾਂ ਨੂੰ?
ਨਾ ਨਾ, ਅਸੀਂ ਤਾਂ ਸਮਾਨ ਹੀ ਦੇਵਾਂਗੇ।
ਫਿਰ ਤਾਂ ਬੜੀ ਵਧੀਆ ਗੱਲ ਹੈਗੀ।
ਮੈਂ ਤਾਂ ਇੱਕ ਇੱਕ ਚੀਜ਼ ਜੋੜ ਰੱਖੀ ਆ ਧੀ ਦੀ।
ਫਿਰ ਤਾਂ ਬਹੁਤ ਚੰਗੀ ਗੱਲ ਹੈ।
ਨਿੱਕੀ ਤੋਂ ਨਿੱਕੀ।
ਚਲੋ ਫਿਰ ਮੇਰੀ ਚਿੰਤਾ ਤੁਸੀਂ ਦੂਰ ਕਰਤੀ। ਨਹੀਂ ਤੁਹਾਨੂੰ ਪਤਾ ਹੈ ਵਿਚੋਲਿਆਂ ਨੂੰ ਤਾਂ ਸੌ ਪੰਗੇ ਹੁੰਦੇ ਨੇ, ਉੱਧਰ ਵੀ ਗੱਲ ਦੇਖਣੀ ਪੈਂਦੀ ਹੈ ਅਤੇ ਉੱਧਰ ਵੀ।
ਹਾਂ, ਇਹ ਤਾਂ ਹੈ।
ਨੀ Lovepreet, ਉਰੇ ਆ।
ਹਾਂ ਭਾਬੀ, ਕਿਵੇਂ ਐ?
ਆਏ ਹਾਏ, ਨੀ ਕਿਵੇਂ ਐ?
ਠੀਕ ਆ, ਵਧੀਆ, ਤੂੰ ਦੱਸ।
ਠੀਕ ਆ, ਵਧੀਆ। ਕਿੱਧਰੋਂ ਆਈਆਂ ਕੁੜੇ?
ਮੈਂ ਤਾਂ ਮੇਰੀ ਸਹੇਲੀ ਕੇ ਘਰੇ ਗਈ ਸੀ, ਮੈਂ ਤੈਨੂੰ ਤਾਂ ਨਹੀਂ ਬੁਲਾਇਆ, ਮੈਂ ਕਿਹਾ ਲੈ ਭਾਬੀ ਵਿਚਾਰੀ ਕੰਮ ਕਰਨ ਲੱਗ ਰਹੀ ਐ, ਤੇ ਮਹਾ ਮਨ ਕਰੇ ਐਂ ਕਹਦੇ ਮੈਨੂੰ ਕੰਮ ਕਰਦੀ ਕਰਦੀ ਨੂੰ ਟੋਕਤਾ।
ਹੋਰ ਨੀ ਨਾ ਨਾ, ਮੈਂ ਕਾਹਨੂੰ ਕਹਿੰਦੀ ਸੀ, ਤੂੰ ਤਾਂ ਭੱਜੀ ਜਾਂਦੀ ਸੀਗੀ।
ਇੰਨੀਆਂ ਪਾਥੀਆਂ ਭਾਬੀ, ਕੀ ਗੱਲ ਕੁੜੇ, ਗਹਾਰੇ ਲਾ ਕੇ ਵੇਚਣ ਦੀ ਸਲਾਹ ਲੱਗਦੀ ਐ?
ਨੀ ਮੈਂ ਕਿਹਾ ਸੁੱਕ ਜਾਣਗੀਆਂ, ਮੈਂ ਤਾਂ ਥੱਲਦੀ ਸੀਗੀ, ਮੈਂ ਸੁੱਕ ਜਾਣਗੀਆਂ, ਫਿਰ ਮੈਂ ਅੰਦਰ ਲਾ ਦੂੰਗੀ।
ਚੱਲ ਵਧੀਆ, ਛੇ ਛੇਤੀ ਲਾ ਦੇ, ਨਾਲੇ ਰਾਤ ਨੂੰ ਨਾ ਰਾਖੀ ਰੱਖਿਆ ਕਰ, ਕੋਈ ਪਤਾ ਨਹੀਂ ਆ ਜਿਹੜੇ ਪਿੱਛੇ ਜੇ ਘਰ ਨੇ ਨਾ, ਇਹ ਰਾਤ ਨੂੰ ਐਂ ਕਰਦੀਆਂ ਨੇ, ਚੋਰੀ ਛਪੋਰੀਆਂ ਕਰਕੇ ਨਾ ਬੱਠਲ ਭਰ ਭਰ ਕੇ ਰਾਤ ਨੂੰ ਟੋਕਰੇ ਭਰ ਭਰ ਕੇ ਐਂ ਲੈ ਜਾਂਦੀਆਂ ਨੇ।
ਹਾਂ, ਹੋਰ ਨਹੀਂ, ਉਹ ਤਾਂ ਅਗਲੇ ਨੂੰ ਮਾੜਾਗਾ। ਹੁਣ ਮੈਂ ਰਾਤ ਨੂੰ ਇਹਨਾਂ ਦੀ ਨਿਗਾਹ ਤੇ ਬੈਠੀ ਰਹੂੰਗੀ।
ਹਾਂ, ਉਹ ਭਾਬੀ ਕਹਿੰਦੇ ਹੁੰਦੇ ਨੇ ਬਾਲਣ ਚੋਰੀ ਚੋਰੀ ਕਰਿਆ ਤਾਂ ਬਾਲ ਹੀ ਮਾੜਾ ਹੁੰਦਾ।
ਹੋਰ ਤੂੰ ਸੁਣਾ, ਕਿੱਧਰੋਂ ਆਈ ਆਂ ਕੁੜੇ?
ਕੁਛ ਨਹੀਂ ਭਾਬੀ, ਮੈਂ ਤਾਂ ਮੇਰੀ ਸਹੇਲੀ ਕੇ ਘਰੋਂ ਆਈ ਸੀ, ਉਹਨੂੰ ਪੁੱਛਣ ਗਈ ਸੀ, ਮੈਂ ਕਿਹਾ ਤੂੰ ਹੀ ਨਵਾਂ ਨਵਾਂ ਸੂਟ ਦੇਖਿਆ ਹੋਵੇ ਕੋਈ ਬੁਟੀਕ ਵਾਲੀ ਨੇ ਤਿਆਰ ਕਰਿਆ ਹੋਵੇ, ਮੈਂ ਕਿਹਾ ਚੱਲ ਉੱਥੋਂ ਲੈ ਆਵਾਂਗੇ।
ਚੱਲ ਵਧੀਆ ਵਧੀਆ, ਆ ਰਹਿ ਗਏ ਚਾਰ ਦਿਨ ਤੇਰੀ ਵੀ ਜਾਣ ਦੇ। ਚੱਲ ਫਿਰ ਤਾਂ ਸਾਲ ਛੇ ਮਹੀਨਿਆਂ ਪਿੱਛੋਂ ਗੇੜਾ ਮਾਰਿਆ ਕਰੇਂਗੀ। ਹੁਣ ਹੁਣ ਮਿਲਿਆ ਸਹੇਲੀਆਂ ਨੂੰ ਜਿਹੜੇ ਚਾਰ ਦਿਨ ਰਹਿ ਗਏ।
ਹੋਰ ਭਾਬੀ, ਬਾਨਵੇਂ ਦਿਨਾਂ ਨੂੰ ਕੀ ਲੱਗਦਾ, ਇਹ ਤਾਂ ਹੁਣ ਲੰਘ ਜਾਣਗੇ, ਦੇਖੀ ਦੋ ਚਾਰ ਦਿਨਾਂ ਤੱਕ ਹੀ।
ਹਾਂ, ਤੇ ਮੈਂ ਤਾਂ ਇਹ ਕਹਿੰਦੀ ਸੀਗੀ, ਮੈਂ ਤੇਰੀ ਮੰਮੀ ਨੂੰ ਵੀ ਕਹਿ ਕੇ ਆਈ ਸੀਗੀ ਵੀ ਜੇ ਤੁਸੀਂ ਫਰਨੀਚਰ ਦਾ ਸਮਾਨ ਲੈਣਾ ਦੇਖਾ, ਤੇ ਉਹ ਸਰਪੰਚਾਂ ਦੀ ਨੂੰਹ ਨਾ ਬੜਾ ਹੀ ਸੋਹਣਾ ਸਮਾਨ ਲਿਆਈ ਹੈਗੀ, ਉਹ ਦੇਖ ਆਈ ਆਂ ਘਰੇ ਜਾ ਕੇ।
ਹੂੰ ਹੂੰ ਕਾਹਨੂੰ ਭਾਬੀ, ਆਂ ਤਾਂ ਹਰੇਕ ਕਹਿ ਦਿੰਦਾ ਫਲਾਣੇ ਕੇ ਇੰਨਾ ਵਧੀਆ ਸਮਾਨ ਹੈ, ਫਲਾਣੇ ਕੇ। ਅਸੀਂ ਤਾਂ ਕਿਸੇ ਦੀ ਰੀਸ ਨਹੀਂ ਕਰਦੇ। ਮੈਂ ਤਾਂ ਆਪਦੀ ਪਸੰਦ ਦਾ ਫਰਨੀਚਰ ਆਪ ਲੈ ਕੇ ਆਉਂਗੀ।
ਨੀ ਰੀਸ ਦੀ ਗ- ਗੱਲ ਨਹੀਂ ਹੈਗੀ ਕਮਲੀਏ, ਉਹ ਤਾਂ ਬਲਾਈ ਸੋਹਣਾ ਸਮਾਨ ਲਈ ਹੈ, ਮਾਲ ਚੋਂ ਲਈ ਹੈ ਨਾਲੇ।
ਹੂੰ, ਅੱਛਾ, ਇੰਨੀਆਂ ਤਾਰੀਫਾਂ ਕਰੀ ਜਾਨੀ ਆ, ਬਾਹਲੀ ਸੋਹਣਾ ਸਮਾਨ ਆ।
ਹਾਂ, ਬਲਾਈ ਸੋਹਣਾ ਕਹਿੰਦੇ, ਮੈਂ ਤਾਂ ਆਪ ਪਿੰਡ ਚ ਸੁਣਿਆਗਾ, ਕਹਿੰਦੇ ਬਲਾਈ ਸੋਹਣਾ ਸਮਾਨ ਆਗਾ ਤੇ ਮੌ ਫੋਟੋ ਫੁੱਟੋ ਤਾਂ ਮੇਰੇ ਕੋਲ ਹੈ ਨੀ ਗੀ, ਤੇ ਤੇਰੀ ਮੰਮੀ ਨੂੰ ਕਿਹਾ ਸੀ ਮੈਂ ਘਰੇ ਜਾ ਕੇ ਦੇਖ ਆਈ ਉਹਨਾਂ ਦੇ।
ਫੋਟੋ ਨਹੀਂ ਖਿੱਚੀ ਕੋਈ? ਚੱਲ ਵਧੀਆ ਭਾਬੀ। ਹੂੰ, ਮੈਂ ਸੇ ਸੁਣਿਆ ਮੈਂ ਵੀ ਕਹਿੰਦੇ ਬਾਲੀ ਪੜ੍ਹੀ ਲਿਖੀ ਆਈ ਉਹਨੇ ਦੀ ਬਹੂ। ਹੁਣ ਜੇ ਅਗਲੀ ਪੜ੍ਹੀ ਲਿਖੀ ਹੈ ਤਾਂ ਸਮਾਨ ਤਾਂ ਮਹਿੰਗੇ ਹੀ ਲਿਆਂਦੀ ਹੋਊਗੀ। ਸਾਡੇ ਵਾਲੀ ਭਾਬੀ ਵਾਂਗੂ ਥੋੜੀ ਹੈ ਵੀ ਉਹੀ ਸਸਤਾ ਕਬਾੜ ਦਾ ਚੱਕ ਲਈ ਹੋਊਗੀ।
ਓਹੋ ਚੱਲ ਛੱਡ, ਤੇਰਾ ਕਿਹੜਾ ਵਿਆਹ ਨਿੱਤ ਨਿੱਤ ਹੋਣਾ, ਇੱਕ ਵਾਰ ਵਿਆਹ ਹੋਣਾਗਾ, ਤੇ ਵਧੀਆ ਸਮਾਨ ਲੈ ਕੇ ਜਾਈ, ਮੈਂ ਤਾਂ ਕਹਿੰਦੀ ਆ ਤੈਨੂੰ।
ਲੈ ਮੈਂ ਤਾਂ ਵਧੀਆ ਲੈ ਕੇ ਜਾਊਂਗੀ, ਚਾਰ ਪੈਸੇ ਵੱਧ ਲੱਗ ਜਾਣਗੇ ਭਾਬੀ, ਰੋਜ਼ ਰੋਜ਼ ਥੋੜੀ ਸਮਾਨ ਬਣਦਾ ਹੈ। ਨਾਲੇ ਸਾਰੇ ਪਿੰਡ 'ਚ ਮੇਰੀਆਂ ਨਾ ਤਾਰੀਫਾਂ ਹੋਣਗੀਆਂ ਵੀ ਉਹਨਾਂ ਦੀ ਨੂੰਹ ਆਈ ਹੈ, ਇੰਨਾ ਸੋਹਣਾ ਫਰਨੀਚਰ ਦਾ ਸਮਾਨ ਲੈ ਕੇ ਆਈ ਹੈ।
ਉਹੀ ਤਾਂ ਗੱਲ ਕਰਦੀ ਆ, ਮੈਂ ਕਹਿੰਦਾ ਸਮਾਨ ਦੇ ਕੇ ਆਈ ਆ, ਬੜਾ ਹੀ ਸੋਹਣਾ ਸਮਾਨ ਆਗਾ।
ਤੂੰ ਦੇਖੀ ਤਾਂ ਸਹੀ, ਅਸੀਂ ਤਾਂ ਨਾ ਕੱਲ ਸੁਨਿਆਰੇ ਨੂੰ ਵੀ ਸੈੱਟ ਬਣਵਾਉਣਾ ਦੇਖ ਕੇ ਆਇਆ ਮੇਰਾ। ਊਂ ਤਾਂ ਮੇਰੇ ਸਹੁਰੇ ਮੈਨੂੰ ਰਾਣੀ ਹਾਰ ਪਾਉਣਗੇ, ਪਰ ਇਧਰੋਂ ਵੀ ਦੇਖ ਕੇ ਆਇਆ ਬਣਾਉਣਾ।
ਅੱਛਾ।
ਤੇ ਤੂੰ ਸੈੱਟ ਨਾ ਦੇਖਦੀ ਰਹਿ ਜਾਏਂਗੀ, ਚੋਕਰ ਸੈੱਟ ਇੰਨਾ ਸੋਹਣਾ ਸੈੱਟ ਹੈ ਹਰੇ ਰੰਗ ਦਾ, ਜਿਹੜੇ ਮਰਜ਼ੀ ਸੂਟ ਨਾਲ ਪਾ ਲੈ, ਬਸ ਹਰੇ ਰੰਗ ਦੇ ਮੋਤੀ ਨੇ।
ਹੂੰ। ਨਹੀਂ ਉਹੀ ਤਾਂ ਗੱਲ ਐ, ਵਿਆਹ ਕਿਹੜਾ ਨਿੱਤ ਨਿੱਤ ਹੁੰਦੇ ਨੇ, ਆਪਦਾ ਸੋਹਣਾ ਜਿਹਾ ਸਮਾਨ ਲੈ ਕੇ ਜਾਈ।
ਚੱਲ ਚੰਗਾ ਭਾਬੀ ਫਿਰ ਹੈਂ।
ਚੱਲ ਚੰਗਾ, ਮੈਂ ਵੀ ਪਾਥੀਆਂ ਥੱਲਦਾ।
ਮੇਰੀ ਬੇਬੇ ਨਾਲ ਕਰਦੀ ਆ ਮੈਂ ਗੱਲ।
ਹਾਂ ਹਾਂ, ਜ਼ਰੂਰ ਕਰ ਲਈ ਗੱਲ।
ਆ ਪਾਥੀਆਂ ਲਾ ਦੇ ਅੰਦਰ, ਨਾਲੇ ਚੋਰੀ ਕਰਨ ਵਾਲੇ ਬਹੁਤ ਤੁਰੇ ਫਿਰਦੇ ਨੇ।
ਨਹੀਂ ਆ ਤਾਂ ਗਿੱਲੀਆਂ ਪਈਆਂ ਹਲੇ।
ਕੀ ਗੱਲ ਭੈਣ ਜੀ, ਮੈਂ ਜਦੋਂ ਦੀ ਤੁਹਾਡੇ ਨਾਲ ਆਹ ਗੱਲ ਕੀਤੀ ਹੈ ਆਹ ਲੈਣ ਦੇਣ ਵਾਲੀ, ਤੁਸੀਂ ਕਿਵੇਂ ਸੋਚੀ ਪਏ ਪਏ ਹੋ?
ਨਹੀਂ ਬਾਈ, ਮੈਂ ਨਾ ਇੱਕ ਕੋਈ ਸੋਚਦੀ ਸੀ, ਉਹ ਮੈਂ ਗੱਲ ਸੋਚਦੀ ਸੀ ਵੀ ਦੱਸਾਂ ਕਿ ਨਾ ਦੱਸਾਂ।
ਨਹੀਂ, ਜਿਹੜੀ ਗੱਲ ਤੁਸੀਂ ਸੋਚੀ ਹੈ ਉਹ ਦੱਸਣੀ ਚਾਹੀਦੀ ਹੈ ਤੁਹਾਨੂੰ ਸਮਾਂ ਮੇਰੇ ਲਈ।
ਚੱਲ ਫਿਰ ਮੈਂ ਦੱਸ, ਆਹ ਗੱਲ ਸੀ।
ਅੱਛਾ, ਇਹ ਤਾਂ ਫਿਰ ਬਹੁਤ ਵਧੀਆ ਗੱਲ ਹੈ।
ਹਾਂ, ਤੇ ਤੀਜੇ ਬੰਦੇ ਕੋਲੇ ਗੱਲ ਨਹੀਂ ਜਾਣੀ ਚਾਹੀਦੀ, ਆਪਣੇ ਦੋਨਾਂ 'ਚ ਰਹਿਣੀ ਚਾਹੀਦੀ ਆ।
ਮੇਰੀ ਗੱਲ ਸੁਣੋ, ਗੱਲ ਤਾਂ ਦੋਨਾਂ 'ਚ ਰਹਿ ਜੂ, ਪਰ ਗੱਲ ਦੋਨਾਂ 'ਚ ਰੱਖਣ ਵਾਸਤੇ।
ਹਾਂ। ਓਹੋ ਬਾਈ, ਇਹ ਤਾਂ ਪਹਿਲਾਂ ਮੈਂ ਸੋਚੀ ਬੈਠੀ ਐ।
ਅੱਛਾ, ਫਿਰ ਤਾਂ ਤੁਸੀਂ ਬਹੁਤ ਸਿਆਣੇ ਹੋ, ਬਹੁਤ ਸਕੀਮਾਂ ਲੜਾਉਂਦੇ ਹੋ ਤੁਸੀਂ।
ਹਾਂ। ਬਾਈ, ਜਿਹੜੀ ਗੱਲ ਮੈਂ ਦੱਸੀ ਐ, ਕੋਈ ਗਲਤ ਤਾਂ ਨਹੀਂ ਸੋਚੀ ਇਹ?
ਗਲਤ ਤਾਂ ਭੈਣ ਜੀ ਤੁਸੀਂ ਕੁਛ ਨਹੀਂ ਸੋਚਿਆ, ਪਰ ਮੈਨੂੰ ਐਂ ਦੱਸੋ ਵੀ ਜਿਹੜੀ ਗੱਲ ਤੁਸੀਂ ਸੋਚ ਰਹੇ ਹੋ, ਤੁਹਾਡੇ ਘਰ ਦੇ ਸਾਰੀ ਗੱਲਬਾਤ ਵਾਸਤੇ ਮੰਨ ਜਾਣਗੇ?
ਲੈ ਮੰਨਣ ਵਾਲੀ ਕਿਹੜੀ ਗੱਲ ਆ ਬਾਈ, ਘਰ ਵਿੱਚ ਮੇਰੀ ਤਾਂ ਚੱਲਦੀ ਐ, ਨਾਲੇ ਨੂੰਹ ਪੁੱਤ ਤਾਂ ਮੇਰੀ ਜੁੱਤੀ ਥੱਲੇ ਨੇਗੇ।
ਅੱਛਾ,
ਹਾਂ, ਮੰਨਣਗੇ ਕਿਉਂ ਨਹੀਂ। ਤੇ ਪਰ ਮੈਂ ਇੱਕ ਗੱਲ ਕਹਿੰਦੀ ਆ ਤੈਨੂੰ, ਜਿਹੜੀ ਗੱਲ ਮੈਂ ਕਹਿਨੀ ਆ ਆਪਣੇ ਦੋਨਾਂ 'ਚ ਰਹਿਣੀ ਚਾਹੀਦੀ ਆ, ਕੁੜੀ ਦੇ ਸਹੁਰਿਆਂ ਤੱਕ ਨਹੀਂ ਪਹੁੰਚਣੀ ਚਾਹੀਦੀ।
ਗੱਲ ਸੁਣੋ, ਤੁਹਾਨੂੰ ਮੈਂ ਕਹਿ ਤਾ ਨਾ, ਇਸ ਗੱਲ ਦੀ ਗਰੰਟੀ ਹੈ ਮੇਰੀ ਤੇ ਪਰ ਜਿਹੜਾ ਮੈਂ ਤੁਹਾਨੂੰ ਕਿਹਾ ਹੈ,
ਓਹੋ, ਉਹ ਤਾਂ ਮੈਂ ਸੋਚ ਲਿਆ, ਜਿਹੜਾ ਕੁਛ ਮੰਗੋਗੇ ਉਹੀ ਮਿਲੂਗਾ।
ਅੱਛਾ, ਫਿਰ ਤਾਂ ਬੜੀ ਚੰਗੀ ਗੱਲ ਹੈ।
ਆ ਲਓ ਅੰਕਲ ਜੀ, ਚਾਹ ਪੀ ਲਓ।
ਦੇਖੋ ਭੈਣ ਜੀ, ਜਿਹੜੀ ਤੁਹਾਨੂੰ ਮੈਂ ਗੱਲ ਕਹੀ ਹੈ ਨਾ, ਕਿਸੇ ਗੱਲ 'ਚ ਕਮੀ ਨਹੀਂ ਰਹਿਣੀ ਚਾਹੀਦੀ।
ਮੈਂ ਕਹਿੰਦੀ ਆ ਭੋਰਾ ਕਮੀ ਨਹੀਂ ਰਹਿਣੀ ਬਾਈ, ਤੂੰ ਬੇਫਿਕਰ ਹੋ ਜਾ।
ਚੰਗਾ ਭੈਣ ਜੀ, ਮੈਂ ਚੱਲਦਾ ਫਿਰ, ਪਰ ਮੈਂ ਤੁਹਾਨੂੰ ਇੱਕ ਗੱਲ ਦੁਬਾਰੇ ਫੇਰ ਕਹਿਣਾ ਵੀ ਵਿਚੋਲਿਆਂ ਨੂੰ ਨਾ ਦੋਨੇ ਪਾਸੇ ਦੇ ਪਰਦੇ ਰੱਖਣ ਵਾਸਤੇ ਬਹੁਤ ਕੁਝ ਕਰਨਾ ਪੈਂਦਾ ਹੈ, ਤੇ ਤੁਸੀਂ ਮੇਰਾ ਨਾ ਲਾਜ਼ਮੀ ਖਿਆਲ ਰੱਖਿਓ।
ਉਹ ਕੋਈ ਨਾ ਬਾਈ, ਖਿਆਲ ਹੀ ਆ, ਪਹਿਲੀ ਰੱਖ ਲਿਆ ਸੀ ਮੈਂ ਤਾਂ ਖਿਆਲ। ਉਰੇ ਆ ਨਹੀਂ ਹੁਣ।
ਹਾਂਜੀ ਮੰਮੀ ਜੀ।
ਦੱਸ ਕੀ ਕਹਿੰਦੀ ਸੀ?
ਉਹ ਤਾਂ ਮੰਮੀ ਮੈਂ ਕਹਿੰਦੀ ਸੀ, ਤੁਸੀਂ ਮੇਰੇ ਤੋਂ ਸੈੱਟ ਲੈ ਕੇ ਗਏ ਸੀ ਨਾ, ਤੁਸੀਂ ਫੜਾਇਆ ਹੀ ਨਹੀਂ ਹੈਗਾ ਮੁੜ ਕੇ।
ਜੇ ਮੇਰੇ ਕੋਲੇ ਆ ਫਿਰ ਕੀ ਹੋ ਗਿਆ?
ਮੈਂ ਥੋੜੀ ਕਹਿੰਦੀ ਆ ਮੰਮੀ ਕੁਝ ਹੋ ਗਿਆ, ਮੈਂ ਤਾਂ ਐ ਕਹਿੰਦੀ ਸੀ ਆਪਣਾ ਵਿਆਹ ਵਾਲਾ ਘਰ ਹੈ, ਹੁਣ ਸੌ ਆਉਂਦਾ ਜਾਂਦਾ ਹੈਗਾ, ਐਵੇਂ ਕਿਸੇ ਦੇ ਹੱਥ ਚੜ ਗਿਆ ਤਾਂ ਔਖਾ ਹੋ ਜਾਊਗਾ।
ਹੋਰ ਮੈਂ ਤਾਂ ਕਮਲੀ ਆ, ਰੂੜੀ ਤੇ ਸਿੱਟਿਆਉਂਗੀ, ਸਾਹਮਿਆ ਪਿਆ। ਨਾਲੇ ਮੇਰੀ ਗੱਲ ਸੁਣ, ਸਾਡੇ ਵਰਗਿਆਂ ਦੀਆਂ ਟੂਮਾਂ ਨਾ ਸੱਸਾਂ ਕੋਲੇ ਹੁੰਦੀਆਂ ਸੀਗੀਆਂ, ਉਹ ਤਾਂ ਸਾਨੂੰ ਦੇਖਣ ਵੀ ਨਹੀਂ ਸੀ ਦਿੰਦੀਆਂ। ਸਿਉਣਾ ਤਾਂ ਤੇਰੇ ਕੋਲ ਹੈਗਾ ਨਾ ਸਾਰਾ।
ਮੰਮੀ ਮੈਂ ਥੋੜੀ ਕਹਿੰਦੀ ਆਗੀ ਵੀ ਤੁਸੀਂ ਕਿਉਂ ਲਿਆ, ਮੈਂ ਤਾਂ ਐਂ ਕਹਿੰਦੀ ਆ ਵੀ ਐਵੇਂ ਕਿਤੇ ਉਰਾਂ ਪਰਾਂ ਨਾ ਹੋ ਜੇ। ਨਾਲੇ ਮੇਰੇ ਕੋਲੇ ਕਿਹੜਾ ਸੋਨਾ ਰਹਿ ਗਿਆ ਮੰਮੀ, ਸਾਰਾ ਸੋਨਾ ਤਾਂ ਤੁਸੀਂ ਲੈ ਲਿਆ ਸੀਗਾ, ਆ ਇੱਕ ਸੈੱਟ ਹੀ ਬਚਿਆ ਸੀ ਤੇ ਉਹ ਵੀ ਤੁਸੀਂ ਲੈ ਲਿਆ ਹੁਣ।
ਲੈਣ ਨੂੰ ਕਿਹੜਾ ਮੈਂ ਉਹਨੂੰ ਵੇਚ ਕੇ ਆਈ ਆਂ ਜਾਂ ਛਾਤੀ ਤੇ ਧਰ ਕੇ ਲੈ ਜੂਗੀ? ਤੁਹਾਡੀ ਚੀਜ਼ ਤੁਹਾਡੇ ਕੋਲ ਹੀ ਰਹਿ ਜੂਗੀ, ਮੈਂ ਤਾਂ ਸਾਂਭ ਕੇ ਰੱਖਿਆ ਹੋਇਆ ਵੀ ਕੋਈ ਉਰਾ ਪਰਾ ਨਾ ਹੋ ਜੇ।
ਮੰਮੀ ਮੈਂ ਥੋੜੀ ਕਹਿੰਦੀ ਆ ਵੀ ਤੁਸੀਂ ਉਰਾਂ ਪਰਾਂ ਕਰ ਦੋਗੇ, ਤੁਹਾਨੂੰ ਪਤਾ ਤਾਂ ਹੈਗਾ ਮੇਰੀ ਮੰਮੀ ਦੀ ਨਿਸ਼ਾਨੀ ਆ ਉਹ, ਤਾਂ ਕਰਕੇ ਮੈਂ ਸੋਚਦੀ ਸੀ ਮੈਂ ਕਿਹਾ ਚੱਲ ਸਾਂਭ ਦੂੰਗੀ ਮੈਂ ਲੈ ਕੇ, ਬਾਕੀ ਕੋਈ ਨਾ ਜਿਵੇਂ ਤੁਸੀਂ ਕਹਿੰਦੇ ਹੋ ਉਵੇਂ ਸਹੀ ਆ।
ਤੇਰੀ ਮੰਮੀ ਦੀ ਨਿਸ਼ਾਨੀ ਹੈ ਤੇ ਮੈਂ ਕੁਛ ਨਹੀਂ ਲੱਗਦੀ ਜਿਹੜੀ ਕੋਲ ਹੈਗਾ। ਜਾ ਜਾ ਕੇ ਕੰਮ ਕਰ ਲੈ, ਚਟਣੀ ਰਗੜਨ ਨਾਲ ਮੁੰਡੇ ਨੇ ਕਿਹਾ ਸੀ ਵੀ ਚਟਣੀ ਨਾਲ ਰੋਟੀ ਖਾਊਂਗਾ।
ਕੋਈ ਨਾ ਮੰਮੀ, ਚਟਨੀ ਤਾਂ ਮੈਂ ਰਗੜ ਲੈਣੀ ਆ। ਮੈਂ ਐਵੇਂ ਕਹਿੰਦੀ ਸੀ ਉਹ ਮੈਨੂੰ ਮਾੜੀ ਜੀ ਮਿਕਸੀ ਦੇ ਦਿਓ ਕੱਢ ਕੇ, ਉਹ ਤੁਹਾਨੂੰ ਪਤਾ ਤਾਂ ਹੈਗਾ ਕੁੰਡੇ ਘੋਟੇ ਨਾਲ ਨਾ ਬਾਹਲਾ ਟਾਈਮ ਲੱਗ ਜਾਂਦਾ।
ਹਾਂ ਹਾਂ, ਤੈਨੂੰ ਬਹਾਨਾ ਚਾਹੀਦਾ ਵੀ ਮੈਨੂੰ ਚਾਬੀ ਦੇਵੇ ਮੈਂ ਸਮਾਨ ਕੱਢਾਂ। ਮੇਰੀ ਗੱਲ ਸੁਣ ਲੈ, ਕੁੰਡਾ ਘੋਟਾ ਚੱਕ ਤੇ ਚਟਣੀ ਰਗੜ, ਕੋਈ ਤੇਰੇ ਹੱਥ ਨਹੀਂ ਦੁਖਦੇ, ਉਹ ਨਹੀਂ ਮੈਂ ਕੱਢ ਕੇ ਦਿੰਦੀ।
ਮੰਮੀ ਹੱਥ ਦੁਖਣ ਵਾਲੀ ਗੱਲ ਥੋੜੀ ਆ, ਹੁਣ ਘਰਦਿਆਂ ਨੇ ਵੀ ਘਰਦਿਆਂ ਨੇ ਵੀ ਤਾਂ ਤਾਂ ਹੀ ਦਿੱਤਾ ਸੀ ਵੀ ਮੈਂ ਵਰਤੂੰਗੀ, ਹੁਣ ਉਹਨੂੰ ਅੰਦਰ ਰੱਖ ਕੇ ਕੀ ਕਰਨਾ?
ਤੈਨੂੰ ਮੌਕਾ ਚਾਹੀਦਾ ਹੈ ਨਾ ਗੱਲ ਦਾ, ਵੀ ਮੌਕੇ ਮੁਤਾਬਕ ਹੀ ਮੈਂ ਚਾਬੀ ਫੇਰਾਂ। ਉਹ ਨਹੀਂ ਮੈਂ ਦਿੰਦੀ ਤੈਨੂੰ ਚਾਬੀ ਚੁੱਬੀ, ਮੈਂ ਕੋਈ ਸਮਾਨ ਨਹੀਂ ਕੱਢਣ ਦਿੰਦੀ। ਜਾ ਕੇ ਕੰਮ ਕਰ ਲੈ, ਹੱਥਾਂ ਨਾਲ ਰਗੜ ਚਟਣੀ, ਕੋਈ ਤੇਰੇ ਹੱਥ ਨਹੀਂ ਦੁਖਣ ਲੱਗੇ।
ਚਲੋ ਕੋਈ ਨਾ, ਮੈਂ ਹੱਥਾਂ ਨਾਲੇ ਰਗੜ ਲੈਣੀ ਆ।
ਜਵਾਬ ਸਵਾਲ ਕਰਨ ਬਹਿ ਜਾਂਦੀ ਹੈ। ਇਹਨੂੰ ਚਾਬੀ ਦੇ ਕੇ ਮੈਂ ਕਿੱਧਰ ਜਾਊਂਗੀ? ਉਹੀ ਤਾਂ ਮਸਕੇ ਮੇ ਲੜਾਈ ਹੈ।
ਹੋ ਕਿਵੇਂ ਨੰਨੂ ਪੁੱਤ?
ਵਧੀਆ ਚਾਚਾ, ਤੂੰ ਦੱਸ।
ਉਹ ਮੈਂ ਤਾਂ ਠੀਕ ਆ, ਤੂੰ ਆ ਪਾਣੀ ਪੂਣੀ ਕਣਕ ਨੂੰ?
ਪਾਣੀ ਲਾਉਣ ਨੂੰ ਜੀ ਕਰਦਾ ਕਿਤੇ? ਖਬਰ ਦੇ ਦੇ ਨਿੱਤ ਨਵੀਂ, ਰੋਜ਼ ਮਾਮਾ ਦੇ ਪੁੱਤ ਮਰੇ ਹੁੰਦੇ ਨੇ। ਸਰਕਾਰ ਨੇ ਕੀ ਕੁਛ ਕਰ ਰੱਖਿਆ ਹੈਗਾ?
ਓਏ ਪੁੱਤ, ਉਹ ਤਾਂ ਗੱਲ ਠੀਕ ਹੈ, ਫਿਰ ਇਹ ਜ਼ਮੀਨ ਵੀ ਆਪਣੀ ਮਾਂ ਹੈ, ਇਹਨੂੰ ਕਿਵੇਂ ਛੱਡਦੀ ਆਪਾਂ?
ਜ਼ਮੀਨ ਤਾਂ ਹੈਗੀ, ਹੁਣ ਇਹ ਜਿਹਾ ਕੁਛ ਦੇਖ ਕੇ ਜੀ ਨਹੀਂ ਕਰਦਾ ਖੇਤੀ ਕਰਨ ਨੂੰ, ਜੀ ਕਰਦਾ ਖੇਤੀ ਛੱਡਦਾ।
ਉਹ ਕਿਉਂ ਖੇਤੀ ਛੱਡਦੀ ਹੈ ਨਾ? ਇਹ ਸਰਕਾਰਾਂ ਤੋਂ ਡਰ ਕੇ ਆਪਾਂ ਖੇਤੀ ਛੱਡ ਦਿਆਂਗੇ? ਜੱਟ ਐ ਨਹੀਂ ਦਬਦੇ ਦੁਬਦੇ ਹੁੰਦੇ।
ਐਂ ਤਾਂ ਦੱਬਦੇ ਨਹੀਂ ਫਿਰ, ਦੇਖ ਲਾ ਗੋਲੀਆਂ ਮਾਰ ਮਾਰ, ਬੰਬ ਸਿੱਟ ਸਿੱਟ ਕੇ ਬੁਰਾ ਹਾਲ ਕਰ ਰੱਖਿਆ।
ਉਹ ਪੁੱਤ ਕੋਈ ਨਾ, ਤੈਨੂੰ ਮੈਂ ਕਿਹਾ ਉਹਨਾਂ ਦਾ ਵੀ ਹੱਲ ਕੱਢ ਲਾਂਗੇ।
ਹੂੰ।
ਇਹ ਗੱਲ ਕੋਈ ਬਾਹਲੀ ਵੱਡੀ ਨਹੀਂ ਜੱਟਾਂ ਮੂਹਰੇ।
ਹਾਂ, ਉਹ ਤਾਂ ਠੀਕ ਹੈ, ਪਤਾ ਪਿਛਲੀ ਵਾਰ ਵੀ ਜਿੱਤ ਕੇ ਆਏ ਸੀਗੇ।
ਆ ਤੇ ਫਿਰ ਐਤਕੀ ਵੀ ਜਿੱਤਾਂਗੇ।
ਹਾਂ, ਉਹ ਵੈਸੇ ਵੈਸੇ ਤੇਰਾ ਕੰਮ ਠੀਕ ਹੈਗਾ, ਦੋ ਰਿਸ਼ਤੇ ਕਰਾ ਦਿੰਦਾ, ਮਹੀਨਾ ਵਧੀਆ ਲੰਘ ਜਾਂਦਾਗਾ।
ਅੱਛਾ, ਇਹ ਤੈਨੂੰ ਬੜਾ ਠੀਕ ਲੱਗਦਾ।
ਹੋਰ ਹੁਣ?
ਉਹ ਪੁੱਤ, ਰਿਸ਼ਤੇ ਕਰਾਉਣ ਲਈ ਬਹੁਤ ਮੱਥਾ ਮਾਰਨਾ ਪੈਂਦਾ ਹੈ। ਉਧਰਲੇ ਘਰ ਦਾ ਪਰਦਾ ਉਧਰ ਵਾਲੇ ਕੋਲੋਂ ਰੱਖਣਾ ਪੈਂਦਾ, ਇੱਧਰ ਵਾਲੇ ਘਰ ਦਾ ਪਰਦਾ ਉਧਰ ਵਾਲੇ ਕੋਲ ਰੱਖਣਾ ਪੈਂਦਾ। ਕਈ ਤਾਂ ਕੰਜਰ ਇਹੋ ਜਿਹੇ ਨਿਕਲਦੇ ਆ ਵੀ ਜਿਹੜਾ ਵਿਚੋਲੇ ਨੇ ਕੁੜੀ ਵਾਲਿਆਂ ਤੋਂ ਦਾਜ ਦਵਾਇਆ ਹੁੰਦਾ ਨਾ, ਉਹਨੂੰ ਵੀ ਸਾਂਭ ਕੇ ਜਿੰਦਾ ਲਾ ਰੱਖਦੇ ਨੇ ਵੀ ਅਸੀਂ ਆਪਦੀ ਕੁੜੀ ਦੇ ਵਿਆਹ 'ਚ ਦੇ ਦਿਆਂਗੇ ਇਹੀ ਸਮਾਨ।
ਹਾਂ, ਅੱਛਾ, ਇਹੋ ਜਿਹੇ ਵੀ ਪਏ ਨੇ ਲੋਕ।
ਹਾਂ, ਇਹੋ ਜਿਹੇ ਵੀ ਪਏ ਨੇ ਪੁੱਤ।
ਊਂ ਤਾਂ ਗੱਪ ਗੁੱਪ ਜਾਂ ਮਾਰ- ਮਾਰਾ ਕੇ ਤੁਸੀਂ ਰਿਸ਼ਤਾ ਕਰਾਏ ਦਿੰਦੇ ਹੋਗੇ।
ਉਹ ਫੇਰ ਜੇ ਗੱਪ ਨਾ ਮਾਰੀਏ ਤਾਂ ਅਗਲਾ ਰਿਸ਼ਤਾ ਕਿਵੇਂ ਕਰੂ? ਦੋ ਸਿਰ ਜੋੜਨ ਵਾਸਤੇ ਨਾ ਕੁਛ ਨਾ ਕੁਛ ਤਾਂ ਕਰਨਾ ਹੀ ਪੈਂਦਾ।
ਹਾਂ, ਉਹ ਤਾਂ ਹੈ।
ਤੇ ਹੁਣ ਤੂੰ ਵੀ ਐ ਡੋਲ ਨਾ, ਠੀਕ ਹੈ?
ਹੂੰ।
ਹੌਸਲਾ ਰੱਖ, ਪਾਣੀ ਪੂਣੀ ਲਾ ਇਹਨੂੰ, ਵਧੀਆ ਆਪਾਂ ਫਸਲ ਕਰਾਂਗੇ।
ਪਾਣੀ ਦੀ ਵਾਰੀ ਤਾਂ ਹੱਥ ਨੇ, ਫਿਰ ਹੱਥ ਨੇ ਲਾਵਾਂਗੇ।
ਓਏ ਹੱਥ ਨੇ ਤਾਂ ਲਾਏਗਾ ਪੁੱਤ, ਸਾਰਾ ਪਹਿਲਾਂ ਨੱਕੇ ਨੁੱਕੇ ਸਾਰੇ ਸੈੱਟ ਕਰ, ਠੀਕ ਹੈ? ਤੈਨੂੰ ਮੈਂ ਦੱਸਦਾ, ਨਾਲੇ ਆਹ ਗੱਲ ਦਿਲ ਤੇ ਨਾ ਲਈ ਵੀ ਸਰਕਾਰ ਤੋਂ ਡਰਦੇ ਜੱਟ ਦਬ ਜਾਣਗੇ।
ਹੂੰ।
ਆਪਾਂ ਨਹੀਂ ਦਬਦੇ ਜੱਟ, ਆਪਾਂ ਲਾ ਦਿਆਂਗੇ ਸਰਕਾਰ ਨੂੰ ਖੂੰਜੇ।
ਨਾ ਦੱਬਦੇ ਦੁਬਦੇ ਹਾਂ। ਹਾਂ, ਉਹ ਤਾਂ ਹੈ।
ਹਾਂ ਬਸ ਕੋਈ ਪਰਵਾਹ ਨਾ ਕਰੀ, ਚੰਗਾ?
ਹੂੰ।
ਮੈਂ ਉਧਰਲੇ ਬੰਨੇ ਦੇਖਾਂ ਮੈਂ, ਤੂੰ ਇਹਨੂੰ ਸੈੱਟ ਕਰ ਸਾਰਾ।
ਚੰਗਾ।